ਨਾਲ ਸਰ ਹੋਰੀ ਪਹੁੰਚੇ ਨੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਗੁਰੂ ਨਾਨਕ ਭਵਨ ਦੇ ਵਿੱਚ ਤੇ ਗੱਲਬਾਤ ਕਰਦੇ ਹਾਂ, ਜੋ ਕਿ ਮਾਂ ਬੋਲੀ ਪੰਜਾਬੀ ਦਿਵਸ ਮਨਾਇਆ ਗਿਆ ਤੇ ਅੱਜ ਕਵੀ ਦਰਬਾਰ ਵੀ ਜਿਹੜਾ ਗੁਰੂ ਨਾਨਕ ਭਵਨ ਦੇ ਵਿੱਚ ਮਨਾਇਆ ਗਿਆ ਵਾ, ਤੇ ਗੱਲਬਾਤ ਕਰਦੇ ਹਾਂ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਅੱਜ ਅੰਤਰਰਾਸ਼ਟਰੀ ਮਾਂ ਬੋਲੀ ਦਿਵਸ ਨੂੰ ਸਮਰਪਿਤ ਭਾਸ਼ਾ ਵਿਭਾਗ ਪੰਜਾਬ ਅਤੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਪੰਜਾਬੀ ਤੇ ਹਿੰਦੀ ਵਿਭਾਗ ਦੇ ਸਹਿਯੋਗ ਨਾਲ ਸਾਂਝੇ ਰੂਪ ਦੇ ਵਿੱਚ ਤ੍ਰੈ ਭਾਸ਼ੀ ਕਵੀ ਦਰਬਾਰ ਤੇ ਪੁਸਤਕ ਚਰਚਾ ਸਮਾਰੋਹ ਇੱਥੇ ਕਰਵਾਇਆ ਗਿਆ। ਬਹੁਤ ਸਫਲ ਰਿਹਾ। ਜੀ। ਔਰ ਮਾਣਯੋਗ ਸਾਡੇ ਵਾਈਸ ਚਾਂਸਲਰ, ਉਪ ਕੁਲਪਤੀ ਜੀ, ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ ਡਾਕਟਰ ਜਸਪਾਲ ਸਿੰਘ ਸੰਧੂ ਜੀ ਨੂੰ ਬੁਲਾਇਆ ਸੀ। ਉਹਨਾਂ ਦੀ ਜਗ੍ਹਾ ਫਿਰ ਡੀਨ ਸਾਹਿਬ ਸਾਡੇ ਕੋਲ ਬਾਜਵਾ ਸਾਹਿਬ ਜੀ ਆਏ ਸੀ, ਸਰਦਾਰ ਬਿਕਰਮਜੀਤ ਸਿੰਘ ਬਾਜਵਾ ਜੀ। ਔਰ ਇਸ ਸਮਾਰੋਹ ਦੇ ਵਿੱਚ ਮਹਿਮਾਨ ਖਾਸ ਦੇ ਰੂਪ ਦੇ ਵਿੱਚ ਪਦਮ ਸ਼੍ਰੀ ਡਾਕਟਰ ਹਰਮਹਿੰਦਰ ਸਿੰਘ ਬੇਦੀ ਜੀ, ਜਿਹੜੇ ਚਾਂਸਲਰ ਨੇ ਕੇਂਦਰੀ ਯੂਨੀਵਰਸਿਟੀ ਹਿਮਾਚਲ ਪ੍ਰਦੇਸ਼ ਦੇ, ਉਹ ਸਾਡੇ ਵਿੱਚ ਸ਼ਾਮਲ ਕੀਤੇ ਆਏ ਨੇ। ਨਾਮਵਰ ਹਸਤੀਆਂ ਸਨ, ਡਾਕਟਰ ਸੁਧਾ ਜਤਿੰਦਰ ਜੀ ਸੀ, ਡਾਕਟਰ ਰਵਿੰਦਰ ਜੀ ਸਨ, ਹੋਰ ਜ਼ਿਲ੍ਹੇ ਦੇ ਬਹੁਤ ਨਾਮੀ ਸ਼ਾਇਰ ਸਨ ਔਰ ਸਫਲ ਪ੍ਰੋਗਰਾਮ ਰਿਹਾ। ਜਿਹੜੀ ਪੁਸਤਕ ਚਰਚਾ ਦੇ ਵਿੱਚ ਪੰਜਾਬੀ ਭਾਸ਼ਾ ਤੇ ਜਿਹੜੀ ਚਰਚਾ ਕੀਤੀ ਗਈ ਹੈ, ਡਾਕਟਰ ਬਲਜੀਤ ਕੌਰ, ਇਸੇ ਹੀ ਸੰਸਥਾ ਦੇ, ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਪ੍ਰੋਫੈਸਰ, ਤੇ ਨਾਲ ਹੀ ਪ੍ਰੋਫੈਸਰ ਅਵਤਾਰ ਸਿੰਘ, ਔਰ ਵਿਸਤ੍ਰਿਤ ਜਾਣਕਾਰੀ, ਮਾਂ ਬੋਲੀ ਦਾ ਜਿਹੜਾ ਮਹੱਤਵ ਹੈ ਤੇ ਪੰਜਾਬੀ ਮਾਂ ਬੋਲੀ ਦੀ ਜਿਹੜੀ ਕਦਰ ਹੈ, ਉਹ ਕਰਨੀ ਚਾਹੀਦੀ ਹੈ, ਹੋਰਨਾਂ ਭਾਸ਼ਾਵਾਂ ਨੂੰ ਵੀ ਸਿੱਖਣਾ ਚਾਹੀਦਾ ਹੈ। ਤੇ ਇੱਥੇ ਜਿਹੜਾ ਤ੍ਰੈ ਭਾਸ਼ੀ ਕਵੀ ਦਰਬਾਰ ਕਰਾਇਆ ਗਿਆ ਸੀ, ਉਹ 'ਚ ਜ਼ਿਲ੍ਹੇ 'ਚ ਨਾਮੀ ਕਵੀ ਹਿੰਦੀ, ਉਰਦੂ ਤੇ ਪੰਜਾਬੀ ਦੇ, ਉਹਨਾਂ ਨੇ ਸ਼ਮੂਲੀਅਤ ਕੀਤੀ ਹੈ। ਦੋ ਸੈਸ਼ਨਾਂ ਦੇ ਵਿੱਚ ਇਹ ਸਮਾਰੋਹ ਸਾਡਾ ਸਫਲ ਗਿਆ ਔਰ ਸਾਨੂੰ ਆਸ ਹੈ ਕਿ ਇਸ ਯੂਨੀਵਰਸਿਟੀ ਦੇ ਵਿੱਚ ਜਿਹੜੇ ਖੋਜਾਰਥੀ ਸਨ, ਜਿਹੜੇ ਵਿਦਿਆਰਥੀ ਸਨ, ਉਹਨਾਂ ਨੂੰ ਇੱਕ ਨਵੀਂ ਜਿਹੜੀ ਸਿਰਜਣਾਤਮਕ ਸੇਧ ਵੀ ਮਿਲੂਗੀ ਤੇ ਇੱਕ ਜਿਹੜੀ ਉਹਨਾਂ ਦੀ ਮਾਤ ਭਾਸ਼ਾ ਪ੍ਰਤੀ ਜਿਹੜਾ ਸਤਿਕਾਰ ਆ, ਉਹ ਵੀ ਬਣੇਗਾ। ਜਿਹੜਾ ਇਹ ਵਿਸ਼ਵ ਪੱਧਰ ਤੇ ਦਿਵਸ ਮਨਾਇਆ ਜਾਂਦਾ, ਉਸ ਮਨੋਰਥ 'ਚ ਆਪਾਂ ਬਹੁਤ ਸਫਲ ਰਹੇ ਹਾਂ। ਮੈਂ ਡਾਕਟਰ ਮਨਜਿੰਦਰ ਸਿੰਘ, ਡਾਕਟਰ ਸੁਨੀਲ ਜੀ, ਜਿਹੜੇ ਕਿ ਹਿੰਦੀ ਵਿਭਾਗ ਦੇ ਨੇ, ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵੀਸੀ ਸਾਹਿਬ, ਉਹਨਾਂ ਸਭ ਦਾ ਬਹੁਤ ਧੰਨਵਾਦ ਕਰਦਾ ਕਿ ਇਹਨਾਂ ਭਾਸ਼ਾ ਵਿਭਾਗ ਪੰਜਾਬ ਨੂੰ ਉਹਨਾਂ ਨੇ ਸਹਿਯੋਗ ਦਿੱਤਾ।
ਜੀ, ਤੇ ਸਰ, ਪਰ ਹਜੇ ਵੀ ਪੰਜਾਬ ਦੇ ਵਿੱਚ ਕੁਛ ਅਜਿਹੇ ਅਦਾਰੇ ਹੈਗੇ ਆ ਜਿੱਥੇ ਪੰਜਾਬੀ ਨੂੰ ਪਿੱਛੇ ਰੱਖਿਆ ਜਾ ਰਿਹਾ ਵਾ, ਜਿਵੇਂ ਸਕੂਲ, ਦੁਕਾਨਾਂ ਜਾਂ ਮਾਰਕੀਟਸ ਵਗੈਰਾ ਲੈ ਕੇ, ਤੇ ਘਰ ਦੇ ਵਿੱਚ ਜਿਸ ਤਰ੍ਹਾਂ ਮਾਤਾ ਪਿਤਾ ਗਏ, ਉਹ ਵੀ ਪੰਜਾਬੀ ਨੂੰ ਬਹੁਤ ਘੱਟ ਪ੍ਰਚਾਰ ਕਰ ਰਹੇ ਆ। ਕੀ ਕਹਿਣਾ ਚਾਹੁੰਦੇ ਹੋ?
ਨਹੀਂ, ਵੇਖੋ, ਅਜੇ ਜੇ ਕਿਤੇ ਅਸੀਂ ਕਿਸੇ ਆਪਣੀ ਮਾਂ ਬੋਲੀ ਪੰਜਾਬੀ ਨੂੰ ਕਿਤੇ ਪਿੱਛੇ ਰੱਖਦੇ ਹਾਂ ਤਾਂ ਉਹ ਸਾਡੀ ਅਗਿਆਨਤਾ ਹੈ। ਹੌਲੀ ਹੌਲੀ ਇਸ ਚੀਜ਼ ਦੀ ਚੇਤਨਾ ਦਾ ਪਸਾਰ ਵੀ ਹੋਣਾ ਚਾਹੀਦਾ ਕਿ ਅਸੀਂ ਆਪਣੀ ਮਾਂ ਬੋਲੀ ਨੂੰ ਘਰ ਦੇ ਵਿੱਚ ਵੱਧ ਤੋਂ ਵੱਧ ਤਵੱਜੋ ਦਈਏ, ਕਿਉਂਕਿ ਜਿਹੜੀ ਸ਼ਖਸੀਅਤ ਦਾ ਨਿਖਾਰ ਆਪਣੀ ਮਾਂ ਬੋਲੀ ਦੇ ਵਿੱਚ ਹੋ ਸਕਦਾ, ਜੇ ਪੰਜਾਬੀ ਸਾਡੀ ਮਾਂ ਬੋਲੀ ਹੈ, ਤੇ ਉਹ ਦੂਸਰੀਆਂ ਭਾਸ਼ਾਵਾਂ ਦੇ ਵਿੱਚ ਓਨਾ ਵਿਕਾਸ ਨਹੀਂ ਹੁੰਦਾ, ਸਗੋਂ ਦੂਸਰੀਆਂ ਭਾਸ਼ਾਵਾਂ ਦਾ ਜਿਹੜੀ ਮਾਂ ਬੋਲੀ ਹੈ ਤੁਹਾਡੀ, ਉਹਦਾ ਆਧਾਰ ਬਣਦੀ ਹੈ। ਇਸ ਕਰਕੇ ਇਹ ਹਿਚਕਚਾਹਟ ਨਹੀਂ ਹੋਣੀ ਚਾਹੀਦੀ। ਆਪਣੀ ਭਾਸ਼ਾ ਦੇ ਵਿੱਚ ਆਪਣੀ ਵਿਰਾਸਤ ਨਾਲ ਜੁੜਨਾ ਚਾਹੀਦਾ, ਔਰ ਤੇ ਮਾਣ ਮਹਿਸੂਸ ਕਰਨਾ ਚਾਹੀਦਾ। ਤੇ ਉਹ ਜਿਹੜਾ ਮਨ ਦਾ ਸ਼ੰਕਾ ਹੈ ਜਾਂ ਕੋਈ ਵਹਿਮ ਹੈ, ਜਿਹੜਾ ਭਰਮ ਹੈ, ਉਹ ਦੂਰ ਕਰਨਾ ਚਾਹੀਦਾ। ਬਾਕੀ ਭਾਸ਼ਾਵਾਂ ਵੀ ਸਿੱਖੋ, ਬਹੁਤ ਵਧੀਆ ਤਰੀਕੇ ਨਾਲ ਸਿੱਖੋ, ਪਰ ਇਸ ਸ਼ਰਤ ਤੇ ਨਾ ਮਤਲਬ ਤੁਸੀਂ ਕਹੋ ਕਿ ਆਪਣੀ ਮਾਂ ਬੋਲੀ ਦੀ ਤਿਲਾਂਜਲੀ ਦੇਣੀ ਹੈ। ਸੋ ਇਸ ਕਰਕੇ ਉਹ ਸੋਚ ਸਾਨੂੰ ਤਿਆਗਣ ਦੀ ਲੋੜ ਹੈਗੀ ਹੈ।
ਜੀ, ਤੇ ਸਰ, ਪੰਜਾਬ ਵਾਸੀਆਂ ਨੂੰ ਕੀ ਸੰਦੇਸ਼ਾ ਦੇਣਾ ਚਾਹੁੰਦੇ ਹੋ?
ਪੰਜਾਬ ਵਾਸੀ ਸਾਡੇ ਬੜੇ ਮਾਣ ਮੱਤੇ ਨੇ ਸਾਰੇ ਹੀ। ਔਰ ਸਾਡਾ ਤਾਂ ਸੁਨੇਹਾ ਹੈ ਕਿ ਆਪਣੀ ਵਿਰਾਸਤ ਦੇ ਨਾਲ, ਆਪਣੀ ਮਾਂ ਬੋਲੀ ਦੇ ਨਾਲ, ਆਪਣੇ ਸੱਭਿਆਚਾਰ ਦੇ ਨਾਲ, ਆਪਣੀ ਪੰਜਾਬ ਦੀ ਜਿਹੜੀ ਅਮੀਰੀ ਹੈ, ਇਤਿਹਾਸ ਹੈ, ਉਹਦੇ ਨਾਲ ਜੁੜ ਕੇ ਪੂਰੇ ਵਿਸ਼ਵ ਨੂੰ ਤਰੱਕੀਆਂ ਦੀਆਂ ਲੀਹਾਂ 'ਤੇ ਆਪਾਂ ਲੈ ਕੇ ਜਾਈਏ। ਸਾਂਝੇ ਯਤਨ ਕਰੀਏ ਕਿ ਜੇ ਅਸੀਂ ਦੁਨੀਆ ਦੇ ਵਿੱਚ ਆਏ ਹਾਂ ਤਾਂ ਕੁਝ ਚੰਗਾ ਇਹੋ ਜਿਹਾ ਕਰੀਏ ਕਿ ਦੁਨੀਆ ਨੂੰ ਫਾਇਦਾ ਹੋਵੇ, ਸਮਾਜ ਨੂੰ ਫਾਇਦਾ ਹੋਵੇ, ਉਹਦੇ ਵਿੱਚ ਸਾਡਾ ਵੀ ਵਿਕਾਸ ਹੀ ਹੈ।
ਜੀ, ਧੰਨਵਾਦ ਜੀ।
Thank
ਸਤਿ ਸ਼੍ਰੀ ਅਕਾਲ।